ਵਾਲੀ ਉਦੋਂ ਪਹਿਲਾਂ ਵਾਲੀ ਤੇ ਆ ਇਨਕਲਾਬੀਆਂ ਦੀ ਸਤਿਆਨਾਸ਼ ਕੀਤਾ ਪਿਆ ਤੁਸੀਂ।
ਸਮੈਲ ਹੋ ਰਹੀ ਤੱਕ।
ਤੁਹਾਨੂੰ ਕੋਈ ਧਿਆਨ ਹੀ ਨਹੀਂ ਕਿ ਬੱਚੇ ਪੰਦਰਾਂ ਪੰਦਰਾਂ ਦਿਮਾਗੀ ਅਪਾਹਜ ਆ। ਪ੍ਰਧਾਨ ਸਾਹਿਬ ਨੇ ਦੱਸਿਆ ਆ ਨੇੜੇ ਤੇੜੇ ਦੇ ਸਾਰੇ ਪਿੰਡਾਂ 'ਚ ਹੈ, ਸਾਰੇ ਇਲਾਕੇ ਦਾ ਜਿੰਨਾ ਨੇੜੇ ਗਏ ਆ।
ਬਿਲਕੁਲ ਜੀ।
ਤੇ ਬਾਈ ਜੀ ਖੜੇ ਸੀ, ਉਹਨੇ ਦੱਸ ਕੇ ਗਏ, ਅਸੀਂ ਵੀ ਉੱਥੇ ਧਰਾਂਗ ਵਾਲੇ ਗਏ ਆ। ਥੱਲੜਾ ਪਾਣੀ ਖਾਰਾ ਹੈ, ਅਤੀ ਖਾਰਾ ਹੈ, ਪੀ ਨਹੀਂ ਸਕਦੇ। ਤਾਂ ਪਾਣੀ ਕਿਹੜਾ ਵਰਤਿਆ ਜਾਂਦਾ ਆ? ਸੂਏ ਵਾਲਾ। ਔਰ ਇਹਦੇ ਵਿੱਚ ਇਹਨੂੰ ਪੀ ਕੇ ਜਾਂ ਨਹਾ ਕੇ ਲੈਡ ਹੈ ਇਹਦੇ 'ਚ, ਇਹਦੇ 'ਚ ਅਰਸੈਨਿਕ ਹੈ, ਜਿਹਦੇ ਨਾਲ ਕੈਂਸਰ ਹੁੰਦਾ ਹੈ, ਘਾਤਕ ਬਿਮਾਰੀਆਂ ਹੁੰਦੀਆਂ ਔਰ ਦਿਮਾਗੀ ਤੌਰ ਤੇ ਬੱਚੇ ਅਪਾਹਜ ਹੋ ਰਹੇ ਨੇ। ਕੋਈ ਸੋਚੂਗਾ, ਸਮਝੂਗਾ, ਇਹਦੇ ਬਾਰੇ ਗੱਲ ਕਰੂਗਾ? ਆ ਪੰਜਾਬ ਦੇ ਰਹਿਣ ਵਾਲੇ ਨਹੀਂ ਵਿਚਾਰੇ ਸਾਰੇ, ਇਹਨਾਂ ਲਈ ਕੋਈ ਜ਼ਿੰਮੇਵਾਰੀ ਨਹੀਂ ਇਹਨਾਂ ਲੀਡਰਾਂ ਦੀ। ਆਹ ਸਾਰੇ ਇੱਥੋਂ ਦਾ ਡੀਸੀ ਬੋਲ ਕੇ ਹਟਿਆ, ਇੱਥੋਂ ਦਾ ਐਸਐਸਪੀ ਜਾਂ ਕੋਈ ਬੋਲ ਰਹੇ ਨੇ, ਕੋਈ ਗੱਲ ਹੀ ਨਹੀਂ ਸੁਣ ਰਿਹਾ। ਫਲਾਨੇ ਨੇ ਬੰਬ ਕਹਿਤਾ, ਫਲਾਨੇ ਨੇ ਆਹ ਕਹਿਤਾ, ਆ ਸਤਿਆਨਾਸ਼ ਹੋਇਆ ਪਿਆ। ਅਗਰ ਜੀ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਉਹ ਟੇਲਾਂ ਤੱਕ ਕਿਹੋ ਜਿਹਾ ਪਹੁੰਚਾਉਂਗੇ ਇਹ ਵੀ ਤਾਂ ਵੇਖ ਲਓ। ਔਰ ਦੁੱਖ ਦੀ ਗੱਲ ਪਤਾ ਕੀ ਹੈ, ਪਿੰਡਾਂ ਦੇ ਨਾਂ ਲੈ ਦੇਣਗੇ, ਫਲਾਨਾ ਪਿੰਡ ਫਲਾਨਾ ਪਿੰਡ।
ਅੱਜ ਟੈਲਾਂ ਤੇ
ਮੈਂ ਕਿਹਾ ਜਿਹੜੇ ਰਹਿ ਗਏ ਮੈਂ ਲੈ ਦਿਆਂ ਮੁੱਖ ਮੰਤਰੀ ਸਾਹਿਬ,
ਅੱਜ ਤੁਸੀਂ ਟੈਲਾਂ ਤੇ ਹੀ ਖੜੇ ਹੋ ਜੀ।
ਉਹੀ ਅਟੈਲ ਤੇ ਖੜੇ ਆ ਨਾ। ਤੇ ਆਹ ਹਾਲ ਹੈ ਵੇਖ ਲਓ।
ਆ ਦੇਖ,
ਆ ਮਾੜਾ ਜਿਹਾ ਨੇੜੇ ਕਰਕੇ ਵਿਖਾਈ ਕਿ ਆ ਪਾਣੀ ਵੇਖੋ ਖੇਵ ਜੈਦੀ ਦਾ, ਇਹਦਾ ਹਰਾ ਰੰਗ ਵੇਖ, ਨੇੜੇ ਹੋ ਕੇ ਤੂੰ ਦਿਸ ਰਿਹਾ ਪੂਰਾ ਕਾਲਾ ਹੋ ਗਿਆ, ਜਮਾ ਕਾਲਾ ਹਰਾ ਹੈ ਮਿਕਸਚਰ,
ਕਾਲਾ ਕਾਲਾ ਜਮਾ ਕਾਲਾ। ਦਾ।
ਮਾਨ ਸਾਹਿਬ ਮਾਨ ਸਾਹਿਬ ਬਾਜਵਾ ਜੀ ਨੂੰ ਕਹਿੰਦੇ ਸੀ ਮੁੱਦੇ ਦੀ ਲੜਾਈ ਕਰੋ, ਅੱਜ ਆ ਮੁੱਦੇ ਤੇ ਤੁਸੀਂ।
ਇਹੀ ਵਾਟਰ ਬਾਗ। ਹਾਂ ਦੱਸੋ ਤੁਸੀਂ ਦੱਸੋ। ਆ ਖੜੇ ਮੁੱਦੇ ਤੇ।
ਹਾਂ।
ਉਹਨਾਂ ਦਾ ਮਸਲਾ ਪਤਾ ਕੀ ਹੈ, ਜਿਹੜਾ ਮੁੱਦੇ ਵਾਲਾ ਨਹੀਂ ਉਹਨੂੰ ਕਹਿਣਗੇ ਮੁੱਦੇ ਦੀ ਕਰੋ, ਜਿਹੜਾ ਮੁੱਦੇ ਵਾਲਾ ਹੁੰਦਾ ਉਹਨੂੰ ਕਹਿਣਗੇ ਫਿਰ ਜੀ ਇਹ ਤਾਂ ਤੁਸੀਂ ਪੋਲਿਟਿਕਸ 'ਚ ਆ ਜਾਓ। ਖਾਂ ਨਾ, ਤੁਸੀਂ ਪੋਲਿਟਿਕਸ 'ਚ ਹੈ ਤੇ ਤੁਹਾਡਾ ਪੋਲਿਟਿਕਸ ਰਾਜਨੀਤੀ, ਮਤਲਬ ਰਾਜ ਦੀ ਨੀਤੀ ਕਿਵੇਂ ਚੱਲੇ, ਤੇ ਨੀਤੀ 'ਚ ਸਭ ਤੋਂ ਪਹਿਲੀ ਗੱਲ ਕੀ ਹੁੰਦੀ ਹੈ? ਬੰਦਿਆਂ ਦੇ ਜਾਨ ਮਾਲ ਦੀ ਰਾਖੀ। ਆਹ ਜਾਨ ਮਾਲ ਹੈ ਜਿਹਦੇ ਲਈ ਜ਼ਰੂਰੀ ਵਸਤੂ ਪਾਣੀ ਹੈ, ਤੇ ਆਹ ਪਾਣੀ ਵੇਖ ਲਓ ਕੇਵ 'ਚ ਹੈ। ਔਰ ਕਿਹੜੇ ਹਿੱਸੇ 'ਚ ਜਾਈਏ? ਹਮੀਰਾ ਅਸੀਂ ਗਏ ਕਪੂਰਥਲੇ 'ਚ, ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਸਾਰਾ ਸੱਤਿਆਨਾਸ਼, ਲੁਧਿਆਣੇ ਦਾ ਸੱਤਿਆਨਾਸ਼ ਤੁਸੀਂ ਕਰ ਰੱਖਿਆ। ਕੋਈ ਜਗ੍ਹਾ ਬਚੀ ਪੰਜਾਬ ਦੀ? ਇੱਧਰਲੇ ਹਿੱਸੇ ਤੋਂ ਉੱਧਰਲੇ ਹਿੱਸੇ ਤੱਕ, ਔਰ ਪੰਜਾਬ ਦੇ ਕੋਲੇ ਪਾਣੀ ਸੀਗਾ ਲੈ ਦੇ ਕੇ। ਇੱਥੇ ਨੇੜੇ ਤੇੜੇ ਬਿਮਾਰੀਆਂ ਵੱਧ।